ਵੀ ਮਿੱਤਰੋ, ਇਸ ਤਰ੍ਹਾਂ ਬਾਤ ਵੀ ਇਹ ਟੈਂਕ ਤੋਂ ਪੈ ਰਿਹਾ ਗਰਦਾ ਦਿਖਾਵਾਂ, ਦੇਖਿਓ ਗਰਦਾ ਕਿਸ ਤਰ੍ਹਾਂ ਉੱਡ ਰਿਹਾ ਜੀਰੀ ਵਾਲੇ। ਗਰਦਾ ਮਿੱਟੀ ਹੈ ਬਾਈ, ਉਹ ਚੜ ਜਾਏਗਾ, ਬਹੁਤਾ ਵਜਨ ਨਹੀਂ ਹੈ ਜੀਰੀ ਆਵਾਂ। ਲੈ ਵੀ ਮਿੱਤਰੋ, ਕਰਦਾ ਹੀ ਕਰਦਾ ਕਰ ਗਈ।
ਹਾਂ।
ਮਸ਼ੀਨ ਮੈਂ ਦਿਖ ਨਹੀਂ ਰਿਹਾ ਨਾ ਕੁਛ।
ਤੇ ਸਰਕਾਰ ਨੇ ਆੜਤੀ ਲਾ ਰਿਹਾ ਬਾਹਰ ਕਿਆ ਚੱਕਰ ਹੈ? ਜਾਂ ਤਾਂ ਮੰਨੋ ਕੱਚੀ ਪਰਚੀ ਜਾਂ ਤਾਂ ਪੱਕੀ ਪਰਚੀ ਕੇ ਉੱਪਰ ਨਾ ਦੇ ਥਮ ਲਿਖ ਕੇ।
ਆੜਤੀ ਕੇ ਤੇ ਜੇਬ ਮਾ ਜਾ ਰਹੇ ਨਾ।
ਪੱਕੀ ਪਰਚੀ ਆ।
ਆੜਤੀ ਤਾਂ ਆਪਣੀ। ਹਾਂਜੀ ਵੀਰ, ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਜਿਹੜਾ ਜਿਹੜਾ ਬੰਦਾ ਆਪਣੀ ਵੀਡੀਓ ਨੂੰ ਦੇਖਣ ਆਇਆ, ਉੱਕਾ ਸਵਾਗਤ ਹੈ। ਆਪਾਂ ਨੇ ਬਾਈ ਅੱਜ ਬਣਾਉਣੀ ਹੈ ਜੀਰੀ। ਅਹ ਪਾਣੀ ਫਿਰਿਆ ਵਾ ਜੀਰੀ ਮਨੂੰ ਸਾਰੀ ਮਨੂੰ। ਅਹ ਜੀਰੀ ਦਾ ਰੰਗ ਵੀ ਵਧੀਆ ਨਹੀਂ, ਮਤਲਬ ਖਰਾਬ ਕਰਦੀ ਹੈ ਪਾਣੀ ਨੇ, ਮਿੱਟੀ ਰੰਗੀ ਕਰਦੀ ਜੀਰੀ। ਠੀਕ ਹੈ, ਬਾਕੀ ਝਾੜ ਝੂੜ ਵੀ ਕਹਿ ਰਹੇ ਘੱਟ ਹੈ, ਅੱਧੇ ਕਹਿ ਰਹੇ ਮਾਰੇ ਪੰਦਰਾਂ ਨਿਕੜੇ, ਕੋਈ ਕਹਿ ਰਹੇ ਮਾਰੇ ਬਾਰਾਂ ਕੁਇੰਟਲ ਵੀ ਨਿਕਲ ਰਹੇ ਬਾਈ ਬਾਰਾਂ ਬਾਰਾਂ ਕਿੱਲੇ ਮਾਦੇ। ਮਤਲਬ ਜਿੱਥੇ ਨੂੰ ਪਾਣੀ ਫਿਰ ਫਿਰ ਗਿਆ, ਉੱਥੇ ਨੂੰ ਮਤਲਬ ਕੰਮ ਬਹੁਤ ਖਰਾਬ ਹੋ ਗਿਆ। ਬਾਕੀ ਚਲੋ ਅੱਜ ਵੜ ਗਿਆ, ਪਤਾ ਲੱਗ ਜਾਏਗਾ। ਬਾਕੀ ਮਤਲਬ ਮਤਲਬ ਬਾਈ ਉਹ ਵਾਲੀ ਬਾਤ ਨਹੀਂ ਬਣ ਰਹੀ ਜਿਹੜੀ ਪਹਿਲਾਂ ਜੀਰੀਆਂ ਵਢਾਏ ਕਰਿੰਦੇ, ਜਦ ਜਿਸ ਤਰ੍ਹਾਂ ਐਕਸਾਈਟਮੈਂਟ ਸੀ ਦੀ ਜਾਂ ਬੀਜੀ ਜੀਰੀ ਵੀ ਹਾਂ ਯਾਰ ਜੀਰੀ ਵਢਾਵੇਂ, ਜੀਰੀ ਨਿਊ ਨਿਕੜੇਗੀ, ਵਧੀਆ ਨਿਕੜੇਗੀ, ਹੈ ਨਾ। ਪਾਣੀ ਦੇ ਬਾਅਦ ਨਿਊ ਸਾ ਹੋ ਗਿਆ, ਖੇਤ ਮੈਂ ਜਾਂਦੇ ਵੀ ਨਿਊ ਹੋਆ ਵੀ ਪਤਾ ਨਹੀਂ ਯਾਰ ਕੈਸੀ ਸੀ ਨਿਕੜੇਗੀ, ਹੈ ਨੀ ਜੀਰੀ ਬਹੁਤ ਵਧੀਆ ਸੀ, ਮਤਲਬ ਜੀ ਜਿਹਾ ਨਹੀਂ ਲੱਗਦਾ। ਬਾਕੀ ਚਲੋ ਜੋ ਹੈ ਉਦੋਂ ਫਿਰ ਹੈ ਹੀ ਹੈ, ਸਾਰੇ ਪੰਜਾਬ ਗਏ ਲੋ ਹੈ। ਲੈ ਬਈ ਫੋਨ ਆ ਲਿਆ ਦਾ ਆਪਣੇ ਪਾ ਬੰਦੇ ਦਾ। ਆਪਾਂ ਟਰੈਕਟਰ ਆਏ ਯਾਰ ਸਵੇਰੀ ਘਰੋਂ ਖੜਾ ਕੇ ਥੋੜਾ ਜਿਹਾ ਟਰੈਕਟਰ ਕਾ ਉਹ ਜਿਹੜਾ ਉਹ ਨਹੀਂ ਹੁੰਦਾ ਹੈ ਕੂਲੈਂਟ ਜਿਹਾ ਵਾਲਾ, ਉਹ ਪੈਪ ਜਿਹਾ ਉਹ ਹੋ ਗਿਆ ਦਾ ਲੀਕ ਹੋ ਗਿਆ ਦਾ ਜੈਨ, ਉਹ ਸੈੱਟ ਜਿਹਾ ਕਰਾਇਆ, ਜੈਨ ਨੂੰ ਨਵਾਂ ਪਵਾਇਆ। ਫਿਰ ਮੈਂ ਉੱਥੇ ਹੀ ਖੜਾਇਆ ਇਹਦਾ, ਮੈਂ ਆ ਗਿਆ ਇਹਦਾ ਘਰਾਂ ਨੂੰ। ਮਗਰ ਟਾਈਮ ਲੱਗ ਜਾਏਗਾ, ਮਿਸਤਰੀ ਬਹੁਤ ਟਰੈਕਟਰ ਜੇ ਖੜੇ ਦੇ ਸੈੱਟ ਹੋਣੇ ਨੂੰ। ਮੈਂ ਕਿਹਾ ਬਾਈ ਜੱਸ ਮਾਰਦੇ ਆ ਲੈਣਾ ਜੀ, ਮੈਂ ਲੈਣ ਜਾ ਰਿਹਾ ਹੁਣ ਟਰੈਕਟਰ ਨੂੰ। ਬਿਆ ਮਾ ਦਮ ਦੇ ਲੈ ਗਿਆ, ਇਤਨੇ ਮਸ਼ੀਨ ਆ ਜਾਏਗੀ, ਮਸ਼ੀਨ ਹਲੀ ਆਈ ਨਹੀਂ। ਮੈਨੂੰ ਪਹਿਲਾਂ ਲੱਗਿਆ ਮੈਂ ਮਸ਼ੀਨ ਮਸ਼ੂਨ ਆ ਲਈ, ਮੈਂ ਖੇਤ ਮਾ ਮਸ਼ੀਨ ਆਈ ਨਹੀਂ ਹਲੀ। ਬਾ ਮੈਂ ਚਲਾਂ ਦਮ ਦੇ ਉਹਨੂੰ ਆਵਾਂ ਲੈ ਕੇ ਵਢਾ ਕੇ ਜੀਰੀ ਤੇ ਚਲੇ ਆਪਾਂ ਜਾਂ ਮੰਡੀ ਮੈਨੂੰ ਜਾਂ ਘਰਾਂ ਨੂੰ। ਦੇਖੋ ਕਿਆ ਕਰੇਗਾ, ਝਾੜ ਝੂੜ ਕਿਸ ਤਰ੍ਹਾਂ ਨਿਕੜੇਗਾ। ਟਰੈਕਟਰ ਕਰਾ ਲਿਆ ਸੈੱਟ, ਫਿਰ ਚਲੇ ਆਪਾਂ ਘਰਾਂ ਨੂੰ ਲੈ ਗਏ। ਵੀ ਆਪਾਂ ਨੇ ਟਰੈਕਟਰ ਵੀ ਲਿਆਏ, ਆਪਾਂ ਮਸ਼ੀਨ ਵੀ ਆ ਗਈ। ਠੀਕ ਹੈ, ਬਸ ਦੇਖੋ ਜੀ ਬੱਟਿਆਂ ਜੀਰੀ, ਜੀਰੀ ਹੋ ਰਹੀ ਬਈ ਆਪਣੀ ਜੀਰੀ, ਦੇਖ ਲਿਓ ਸਾਨੂੰ। ਠੀਕ ਹੈ, ਬਣੇ ਰਹੀਓ ਬਸ ਗੱਲ ਕਰ ਐਂਡ ਤੱਕ ਬਣੇ ਰਹੀਓ ਬਲੌਗ ਕੇ ਐਂਡ ਤੱਕ।
ਵੀ ਮਿੱਤਰੋ, ਇਸ ਤਰ੍ਹਾਂ ਬਾਤ ਵੀ ਇਹ ਟੈਂਕ ਤੋਂ ਪੈ ਰਿਹਾ ਗਰਦਾ ਦਿਖਾਵਾਂ, ਦੇਖਿਓ ਗਰਦਾ ਕਿਸ ਤਰ੍ਹਾਂ ਉੱਡ ਰਿਹਾ ਜੀਰੀ ਮਾ ਤੇ। ਗਰਦਾ ਮਿੱਟੀ ਹੈ ਬਾਈ, ਉਹ ਮਿੱਟੀ ਉੱਡ ਰਹੀ ਹੈ। ਉਹ ਪਾਣੀ ਯਾਰ ਮਿੱਟੀ ਗਿਰੀ ਵੀ ਨਾ ਜਿਹੜੀ ਜੀਰੀ ਕੇ ਉੱਪਰ ਚੜੀ ਵੀ, ਉਹ ਉੱਡ ਰਹੀ ਹੈ। ਉਹ ਇਵਨ ਨਾ ਸਾਰੇ ਖੇਤ ਨੂੰ ਗੇੜਾ ਖਾ ਗਈ ਮਸ਼ੀਨ। ਜਿੱਥੇ ਉਹ ਕੋਠਾ ਸੀ ਨਾ ਕੋਠਾ, ਉੱਥੇ ਤੱਕ ਆ ਕੇ ਟੈਂਕ ਭਰ ਜੇ ਕਰੇ ਦਾ ਮਸ਼ੀਨ ਦਾ। ਇਤਨਾ ਘੱਟ ਝਾੜ ਹੈ ਵੀ ਉਰੇ ਸਾਰੇ ਖੇਤ ਨੂੰ ਗੇੜਾ ਖਾ ਕੇ ਦੁਬਾਰੇ ਘੁੰਮ ਕੇ ਉਰੇ ਆ ਗਈ। ਇਤਨਾ ਨੁਕਸਾਨ ਹੈ ਜੀਰੀਆਂ ਯਾਰ ਐਤਕੀ ਤੋਂ। ਮਤਲਬ ਵਾਰੀ ਤੋਂ ਯਾਰ ਕੋਈ ਜੀਰੀਆਂ ਕੀ ਮਤਲਬ ਗੱਲਬਾਤ ਇਤਨੀ ਕੁਛ ਖਾਸ ਹੈ ਨਹੀਂ, ਬਹੁਤ ਘੱਟ ਨਿਕਲ ਰਹੀ ਜੀਰੀਆਂ, ਜੀ ਵੀ ਨਹੀਂ ਲੱਗ ਰਿਹਾ ਖੇਤ ਦੇ ਵਿੱਚ। ਪਰ ਚਲੋ ਜੋ ਹੈ ਇਹ ਸਾਰੇ ਪੰਜਾਬ ਹੋ ਗਏ ਲੈ ਹੋ ਰਿਹਾ, ਜੋ ਹੋਣਾ ਹੋਣਾ ਹੀ ਹੈ, ਠੀਕ ਨਹੀਂ? ਦੇਖਿਆ ਚਲੋ ਬਾਕੀ ਟਰੈਲੀ ਮੈਂ ਦਿਖਾਵਾਂ ਜਾ ਕੇ ਤੁਹਾਨੂੰ, ਗਰਦਾ ਉਹ ਗਰਦਾ ਉੱਡ ਰਿਹਾ ਬਈ। ਉਹ ਉਰੇ ਬੰਦੇ, ਉਹ ਮਸ਼ੀਨ ਵਾਲੇ ਬੈਠੇ ਬੰਦੇ। ਮਾਰੀ ਜੀਰੀ ਨਾ ਘੱਟ ਕੱਢਿਆ ਤਾਰੀ ਮਸ਼ੀਨ।
ਹਾਂ ਹਾਂ ਹਾਂ, ਚੱਲੇ ਬਹੁਤ ਜੇ ਝਾੜ ਨਿਕੜਾ ਇਹਦਾ ਪੰਨੀ ਪਰ ਪੰਨੀ ਇਲਾਕੇ ਮਾ।
ਠੀਕ ਹੈ, ਠੀਕ ਹੈ, ਅੱਛਾ ਠੀਕ ਹੈ, ਠੀਕ ਹੈ, ਪਹੁੰਚ ਜਾਈ ਅਠਾਈ ਅਠਾਈਆਂ ਦਾ ਬਸ।
ਹਾਂ ਹਾਂ ਕਹਿੰਦੇ ਹਾਂ
ਠੀਕ ਹੈ, ਠੀਕ ਹੈ,
ਹੱਦ ਕਰ ਰਿਹਾ ਵੇ ਕੀ
ਠੀਕ ਹੈ ਬਾਤ।
ਯਾਰ ਕੀ ਮਸ਼ੀਨ ਮੈਂ ਦਿਖ ਨਹੀਂ ਰਿਹਾ ਕੁਛ ਅੱਗਾ ਇਤਨੀ ਕਰ ਦੀ ਉੱਥਾ ਦਿਖ ਨਹੀਂ ਰਿਹਾ
ਹਾਂ ਨਾ ਤਾਂ ਠੀਕ ਹੈ, ਉਹ ਤਾਂ ਕਰਦੇ ਤੂੰ
ਉਧਰ ਪਾਣੀ ਵੀ ਜ਼ਿਆਦਾ।
ਕੁਛ, ਇਤਨੀ ਕਰ ਦੀ।
ਹਾਂ ਹਮਾਰੀ ਤੇ ਜਮੂ
ਹਾਂ, ਟੈਂਕ ਮਾਨੇ ਜ਼ਿਆਦਾ ਮੱਟੀ ਪੈ ਗਿਆ, ਬਹੁਤ ਔਖੇ ਦਾਣੇ ਦਿਖਣਾ,
ਨਾ ਨਾ ਇਹ ਤਾਂ ਮਾਰੀ ਤਾਂ ਠੀਕ ਆ ਰਹੀ। ਉਹ ਜੋ ਇੱਧਰ ਜ਼ਮੀਨ ਹੈ ਉੱਧਰ ਮਾ ਪਾਓ ਬਾਈ, ਉਹੀ ਆ ਗਰਦ ਵਾਲਾ ਜਿਹੜਾ ਹੈ, ਬਸ ਕੋਈ ਗਰਦ ਵਾਲਾ ਨਹੀਂ ਹੈ ਖੇਤ।
ਠੀਕ ਹੈ ਬਾਤ।
ਪਰ ਕੱਟ ਤੋਂ ਲਗੇ ਬਾਬੇ ਦਾ ਵੀ
ਉਹਨੂੰ ਆਏਗਾ
ਕੱਟ ਲਵਾਂਦੀ ਨਹੀਂ ਹੈ ਮੈਂ,
ਲਗਿਆ ਮੈਂ ਮਿੱਟੀ ਦੂੜ ਲੱਗੀ ਵੀ ਹੈ, ਇਹ ਥੋੜੀ ਸਾਫ ਹੋ ਰਹੀ ਹੈ।
ਵਾਲਾ ਦਾਣਾ ਤਾਂ ਪੂਰਾ ਕੱਟਣ ਲੱਗਦਾ
ਕੱਟ ਨੀ ਲੱਗਦਾ ਦੇ।
ਕੱਟ ਬੰਦਾ ਜਦ ਦਾਣਾ ਤਾਂ ਜੀਰੀ ਮੈਂ ਪੂਰਾ ਕੱਟ ਕੱਸ ਕਰੇਗਾ।
ਲਿਬੜੀ ਇਹ ਲੱਗੇਗਾ
ਲੀਬੜੀ ਵੀ ਚੌਲ ਤੋਂ ਥੋੜੀ ਲੀਬੜਿਆ ਵਾ ਉੱਪਰ ਤੇ ਫੁੱਲ ਕਰ
ਓ ਯਾਰ ਆੜਤੀ ਗੱਲ ਸਿੱਧੀ ਬਾਤ ਹੋਈ ਵੀ ਮਾਂ, ਆੜਤੀ ਗੱਲ ਬਾਤ ਕਰਕੇ ਮਸ਼ੀਨ ਲਾਈ ਵੀ ਕੱਟ ਨਹੀਂ ਲਵਾਉਂਦੇ ਹੈ।
ਲੱਗੇਗਾ ਆਹੋ, ਇਹ ਤਾਂ ਕੱਚੀ ਭਰਤੀ ਹੋ ਰਹੀ ਹੈ ਵੀ,
ਕੱਟ ਤੋਂ ਬੰਦ ਹੈ
ਹੋਰ
ਕੱਚੀ ਕੱਚੀ ਭਰਤੀ ਹੋ ਰਹੀ ਹੈ, ਕਿਹੜਾ ਪੱਕੀ ਹੋ ਰਹੇ ਨੇ।
ਕੱਟ ਜਦ ਬਾਅਦ ਮਾ ਵੀ ਜਦ ਅੰਦਰ ਹੋਈ ਨਹੀਂ ਵੀ ਮਿੱਟੀ ਹੈ
ਸੌ ਰੁਪਈਆ ਕਰੇ ਲਾਵੇਂਗਾ ਪਹਿਲਾਂ ਤਿੰਨ ਸੌ
ਨਾ ਮੈਂ ਤਾਂ ਬਿੱਲ ਮੈਂ ਤਾਂ ਬਿੱਲ ਬਣਵਾ ਕੇ ਪੈਸੇ ਪਵਾਵਾਂਗਾ, ਮੈਨੂੰ ਰੇਹ ਲੈਣਾ, ਤੇਲ ਲੈਣਾ।
ਕੋਈ ਕੱਟ ਨਹੀਂ ਹੈਗਾ।
ਹੋਰ ਕੰਮ ਤਾਂ ਕਰਨੀ ਹੋ।
ਲੱਗਦਾ ਕੱਟ ਕੁੱਟ ਨਹੀਂ ਹੈਗਾ ਤੁਹਾਡੇ ਕੱਟ ਜਾਂਦਾ ਹੈ ਹਈਓ ਨਹੀਂ ਭੈਣ ਚੌਲ ਤੋਂ ਉੱਪਰ ਉਧਰ ਕਿਹਾ ਦਵਿੰਦਰ ਨੇ ਅਸ਼ੋਕ ਨੂੰ ਵੀ ਕਿਹਾ, ਸਾਰਿਆਂ ਨੂੰ ਕਿਹਾ ਵੀ ਕੱਟ ਕਾ ਗਿਆ ਲਾ ਰਿਹਾ ਹੈਗਾ ਜੀਰੀ ਤੋਂ ਠੀਕ ਹੈ ਲੜਕੀ ਪੂਰੀ।
ਬਿੱਲ ਤੇਲ ਕਰਕੇ ਕਹਿ ਰਿਹਾ ਆਹ ਰੌਲਾ ਸੌ ਰੁਪਏ ਦਾ ਨਹੀਂ ਕਰੇ ਵੀ ਚੱਲ ਸੌ ਕਰ।
ਦੇ ਮੇਰੀ ਸੁਣ ਬਾਤ,
ਪਹਿਲਾਂ ਤਿੰਨ ਸੌ ਦਾ ਕੱਟ ਕਹਦੇ ਅੱਬੇ ਉਧਰ ਕਿਸਾਨ ਯੂਨੀਅਨ ਵਾਲੇ ਕਰੇ ਵੀ ਲਾਣਾ ਤੁਹਾਨੂੰ ਸੌ ਦਾ ਕੱਟ ਲਾਓ, ਕਹੇਗਾ ਉੱਠ ਗਿਆ।
ਉਹ ਯਾਰ ਸਰਕਾਰ ਤੋਂ ਨਹੀਂ, ਸਰਕਾਰੀ ਉਹ ਤੋਂ ਲਰੇ ਸਰਕਾਰ ਨੇ ਆੜਤੀ ਲਰੇ ਆ ਬਾਹਰ ਨੂੰ ਕਿਆ ਚੱਕਰ ਹੈ।
ਹਾਂ
ਜਿਆਦਾ ਮੰਨੋ ਕੱਚੀ ਪਰਚੀ ਜਾਂ ਤਾਂ ਪੱਕੀ ਪਰਚੀ ਉੱਪਰ ਨਾ ਦੇ ਥਾਂ ਲਿਖ ਕੇ ਕੱਟ ਹੈ ਬਈ ਪੱਕੀ ਪਰਚੀ ਆ।
ਆੜਤੀ ਤੇ ਜੇਬ ਮਾ ਜਾ ਰਹੇ ਨਾ, ਆੜਤੀ ਤਾਂ ਆਪਣੀ ਜੇਬ ਭਰ ਰਹੇ ਯਾਰ ਕੱਟ ਲਾ ਲਾ ਕੇ।
ਜੋ ਆੜਤੀ ਲਾ ਰਹੇ ਕੱਟਾ ਜੇ ਆ ਜ਼ਿਮੀਦਾਰੀ ਕੀ ਮਰਜ਼ੀ ਆਪਣੀ ਲਵਾਈ ਜਾਓ ਚਾਹੇ ਦੋ ਸੌ ਗੱਲ ਵਾਲੇ।
ਜੇ ਉਹ ਭੈਣ ਚੋਦ ਐਮ ਐਸ ਪੀ ਨਾ ਹੋਇਆ, ਇਹਨੂੰ ਅੱਧ ਮਾ ਨਾ ਖਰੀਦੇ।
ਸਰਕਾਰ ਸਰਕਾਰ ਕਾ ਤਾਂ ਸਰਕਾਰ ਨੇ ਤਾਂ ਲਿਖ ਕੇ ਦਿਆ ਵਾ ਵੀ ਕੋਈ ਕੱਟ ਨਹੀਂ ਹੈ।
ਕਿਸਾਨ ਯੂਨੀਅਨ ਆ ਬਹੁਤ, ਕਿਸਾਨ ਯੂਨੀਅਨ ਆ ਬਿਨਾਂ ਕੁਛ ਨਹੀਂ ਹੈਗਾ।
ਸਰਕਾਰ ਨੇ ਤਾਂ ਪੂਰੇ ਰੇਟ ਨੂੰ ਦੇ ਅੜਦੀ ਜੀਰੀ। ਉਹ ਤਾਂ ਆਪਣਾ ਆੜਤੀ ਚਾਹੇ ਕੋਈ ਚਾਰ ਸੌ ਦਾ ਲਾ ਲਿਓ, ਚਾਹੇ ਸੌ ਦਾ ਲਾ ਲਿਓ।
ਰਾਤ ਪੈਣ ਚੋਂ ਨੀਰਾ ਮੀਂਹ ਪਿਆ ਇੱਥੇ, ਮਰੀਆਂ ਦਾ ਫੋਨ ਆ ਰਿਹਾ ਇੱਕ।
ਚੰਡੀਗੜ੍ਹ।
ਅਸ਼ੋਕ ਨੇ ਕਿਉਂ ਨਹੀਂ ਗਿਰੀ ਉਰੇ?
ਹਾਂ, ਮੋਹਾਲੀ, ਚੰਡੀਗੜ੍ਹ
ਹਾਂ ਬਾਹ ਪਿਆ।
ਅਸ਼ੋਕ ਨੇ ਕਾਸਤ ਨਹੀਂ ਗਿਰੀ ਆ।
ਜੋ ਮਰੀਆਂ ਬਾ ਬਹੁਤ ਮੀਂਹ ਪਿਆ।
ਅਸ਼ੋਕ ਨੂੰ ਉਰੇ ਨਿਊ ਤਾਂ ਵੀ ਉਰੇ ਸਾਲੇ ਕੱਟ ਲਾਈ ਜਾਏਗੇ।
ਲੈ ਬਈ ਕੱਟ ਕੁੱਟ ਨਾ ਲਵਾਈਓ ਬਹੁਤੇ, ਠੀਕ ਹੈ, ਕੱਟ ਕੁੱਟ ਵਾਲਾ ਕੋਈ ਸਿਸਟਮ ਨਹੀਂ ਰਿਹਾ ਇਬ।
ਮੈਂ ਆਪਣੀ ਮਰਜ਼ੀ ਨਾਲ ਕੱਟ ਲਾਵਾਂ, ਚਾਰ ਸੌ ਦਾ ਲਾਵਾਂ, ਪੰਜ ਸੌ ਦਾ ਲਾਵਾਂ, ਅਗਲਾ ਕੱਟ ਨਹੀਂ ਲਵਾਵੇ।
ਹੋਰ ਹਮੇ ਲਵਾਂਦੇ ਨਹੀਂ, ਮਜ਼ਾਕ ਕੀ ਬਾਤ ਨਹੀਂ ਹੈ ਹੀ ਨਹੀਂ, ਲਾਓ ਨਹੀਂ ਰਹੇ।
ਫਿਰ ਉਸਨੇ ਕਿਹਾ ਜੋ ਹਰ ਆਹੀ ਗੱਲ ਹਮ ਤੇਰੀ
ਇਨਕੀ ਕਿਸਾਨ ਯੂਨੀਅਨ ਕੀ ਮੀਟਿੰਗ ਵੀ ਹੋਈ, ਆੜਤੀਆਂ ਨੂੰ ਬੁਲਾ ਕੇ ਕਿਹਾ ਵੀ ਬਾਈ ਘੱਟ ਨਹੀਂ ਲੱਗਦੇ।
ਸੌ ਰੁਪਏ ਕਰਿਆ, ਸੌ ਰੁਪਏ ਕਿਹਾ ਉਹਨੇ।
ਰੁਪਏ ਆੜਤੀ ਨੂੰ ਵੀ ਕੋਈ ਕੱਟ ਨਹੀਂ, ਵੀ ਸਰਕਾਰੀ ਰੇਟ ਭਰਤਾ।
ਸੌ ਰੁਪਏ ਕਿਹਾ, ਨੱਬੇ ਰੁਪਏ ਕਿਹਾ, ਇਹ ਤਿੰਨ
ਜਾਂ ਤਾਂ ਸਰਕਾਰ
ਤਿੰਨ ਵੇਗਾ
ਸੌ ਕਰਤਾ,
ਨੇ ਉਹ ਫਿਰ ਦੀ ਬਈ ਸਰਕਾਰੀ ਰੇਟ
ਫਿਰ ਉਹ ਤੇ ਚਾਚਾ ਕਰਾਂਗਾ ਲਾਲ ਤੇ ਲਿਖਾ ਵੀ ਲਵਾ।
ਫਿਰ ਸੌ ਆ ਗਿਆ ਹੈ। ਠੀਕ ਹੈ ਬਾਤ, ਵਧੀਆ ਬਾਈ ਬਾਤ।
ਯਾਰ ਕੱਟ ਭੈਣ ਚੋ ਚਾਰ ਚਾਰ ਸੌ ਰੁਪਏ ਕਾ ਠੋਕ ਦੇਣਾ ਕਿਸੇ ਦਾ, ਦੋ ਦੋ ਸੌ ਕਾ ਹਰ ਸਕਾਈ ਲਾਣ ਦੇਣੀ, ਦੋ ਦੋ ਤਿੰਨ ਤਿੰਨ ਸਕਾਈਆਂ।
ਕਿ ਬਾਈ ਟਰੈਲੀ ਇੱਧਰ ਆ ਪਵਾ ਮੈਂ, ਜੀਰੀ ਘੱਟ ਨਿਕਲ ਰਹੀ ਯਾਰ ਬਹੁਤ। ਈਵਨ ਉਹ ਤੋਂ ਦੋ ਟਰੈਲੀਆਂ, ਮਤਲਬ ਇੱਕ ਭਰ ਕੇ ਇੱਕ ਅੱਧੀ ਹੋ ਜੇ ਕਰੇ ਦੀ। ਦਿਖਾਵਾਂ ਮੈਂ ਤੁਹਾਨੂੰ ਪ੍ਰੋਗਰਾਮ ਕਿਸ ਤਰ੍ਹਾਂ ਸਿਸਟਮ। ਮਿੱਟੀ ਬਹੁਤ ਉੱਡ ਰਹੀ ਜੀਰੀ ਦਾ ਅੱਧਾ ਮਿੱਟੀ ਬਹੁਤ ਹੈ ਬਈ ਜੀਰੀ ਮਾ, ਭਰ ਗਈ ਨੀ ਟਰੈਲੀ, ਬਹੁਤ ਘੱਟ ਕੇਰ ਨਿਕਲ ਰਿਹਾ ਬਈ। ਈਵਨ ਉਹ ਟਰੈਲੀ ਅੱਧੀ ਹੋ ਜੇ ਕਰੇ ਦੀ ਪਹਿਲਾਂ। ਦੇਖ ਲੈਂਗੇ ਅਗਲੀ ਵਾਰੀ ਜੋ ਹੋਏਗਾ। ਲੈ ਵੀ ਮਿੱਤਰੋ, ਦੇਖੋ ਜੀਰੀ, ਉਹ ਬਾਤ ਨਹੀਂ ਹੈ ਜੀਰੀ।
ਉਹ ਬਾਤ ਹੋ ਜੇ ਕਰਾ ਜੀਰੀ ਕੀ, ਉਹ ਬਾਤ ਤਾਂ ਫਿਰ ਕੰਮ ਹੋਵੇਗਾ।
ਵਾਹਿਗੁਰੂ। ਲੈ ਮਿੱਤਰੋ, ਕਰੋ ਚੈੱਕ ਫਿਰ। ਵਜਨ ਵਜਨ ਬਹੁਤ ਘੱਟ ਹੈ ਬਈ ਜੀਰੀ ਮਾ ਹੈ, ਫੜਾ ਵੀ ਹੈ ਨਾ।
ਬੜਾ ਬਹੁਤ ਉਹ ਫੜਿਓ ਜਾ ਰਿਹਾ ਅੱਗੇ।
ਦੇਖ ਲੈ ਬਈ, ਪਾਣੀ ਦਾ ਹੱਲ ਕਰਿਆ ਵਾ ਸਾਰਾ, ਪਾਣੀ ਦੀ ਕਾਰਵਾਈ ਪਈ ਵੀ ਹੈ। ਉਹ ਪਾਣੀ ਨੇ ਬਹੁਤ ਕੰਮ ਖਰਾਬ ਕਰਿਆ। ਵੈਨ ਆ ਗਈ, ਟਰੈਲੀ ਲਾ ਦਿਆਂ ਮੈਂ ਹੋਲ ਹੈ ਪਰਾਂ। ਲੈ ਬਈ ਮਿੱਤਰੋ, ਟੈਂਕ ਪਵਾ ਲਿਆ ਮਿੱਟੀ ਕੀ ਹਾਲ ਹੈ ਕਰਦਾ। ਲੈ ਮਿੱਤਰੋ, ਨੁਕਸਾਨ ਯਾਰ ਖਾਸਾ ਹੀ ਹੈ। ਇੰਨਾ ਖੇਤ ਵੱਧ ਵੜ ਗਿਆ ਔਰ ਤੇ ਢਾਈ ਟਰੈਲੀਆਂ, ਤਿੰਨ ਪੈ- ਤਿੰਨ ਟਰੈਲੀਆਂ ਭਰ ਦੇ ਕਰੇ ਸੀ ਪਹਿਲਾਂ, ਦੋ ਟਰੈਲੀਆਂ ਵੀ ਹਲੀ ਭਰਨੇ ਵਾਲੀ ਆ ਜੀ। ਮਿੱਟੀ ਦੇਖ ਰਹੇ ਸਾਹਮਣੇ ਕਿਤਨੀ ਹੈ, ਬੁਰਾ ਹੀ ਹਾਲ ਹੈ। ਚਲੋ ਜੋ ਹੈ ਕਰਾਂਗੇ ਜੋ ਹੈ। ਲੈ ਵੀ ਮਿੱਤਰੋ, ਕਰਦਾ ਹੀ ਕਰਦਾ। ਉਹ ਕਰਦਾ ਬਾਈ। ਐ ਵੀ ਮਿੱਤਰੋ, ਜੀਰੀ ਤਾਂ ਵੜ ਗਈ। ਇਮਾ ਇੱਕ ਟੈਂਕ ਪਵਾਇਆ ਉਹਨੇ, ਪਹਿਲਾਂ ਤਿੰਨ ਭਰ ਜੇ ਕਰੇ ਦੀਆਂ ਟਰੈਲੀਆਂ, ਦੇਖ ਲੈ। ਅਜੇ ਮੈਂ ਇੱਕੋ ਟੈਂਕ ਪਿਆ, ਇੰਨਾ ਫਰਕ ਹੈ ਦੇਖ ਲੈ ਝਾੜ ਦਾ, ਪਾਣੀ ਦਾ ਪਾਣੀ ਦਾ ਇੰਨਾ ਫਰਕ ਪਿਆ। ਚੜ ਜਾਏਗਾ, ਬਹੁਤਾ ਵਜਨ ਨਹੀਂ ਹੈ ਜੀਰੀ ਮਾ, ਵਜਨ ਨਹੀਂ ਹੈ ਜੀਰੀ ਮਾ, ਹੱਥ ਫੋਕੀ ਹੋ ਗਈ ਜੀਰੀ। ਵੀ ਚਲੇ ਬਈ, ਵੜ ਗਈ ਜੀਰੀ ਤੋਂ, ਬਣੇ ਨਹੀਂ ਬਾਤ ਜੀ ਯਾਰ, ਨਿਕਲੀ ਨਹੀਂ ਜੀਰੀ ਵਧੀਆ, ਪਾਣੀ ਨੇ ਨੁਕਸਾਨ ਬਹੁਤ ਕਰਿਆ ਵਾ। ਠੀਕ ਹੈ, ਚਲੋ ਚਲੇ ਮੰਡੀ ਮੈਂ ਹੀ ਗੇਰ ਦੇਂਗੇ। ਬਸ ਸਿੱਧੀ ਵੀ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਔਰ ਸਬਸਕ੍ਰਾਈਬ ਕਰਕੇ, ਬਸ ਸਬਸਕ੍ਰਾਈਬ ਕਰਕੇ ਵਧੀਆ ਕਰ ਦਿਓ ਕੰਮ ਸਾਰਾ। ਓਕੇ ਫਿਰ ਹੈਂ, ਬਾਏ।